ਅਰੋੜਾ ਨਰਸਿੰਗ ਹੋਮ ਦੇ ਸਟਾਫ ਮੈਂਬਰ ਦਾ ਮੋਟਰਸਾਈਕਲ ਹੋਇਆ ਚੋਰੀ। ਫਿਲੌਰ, 5 ਸਤੰਬਰ। ਫਿਲੌਰ ਦੇ ਅਰੋੜਾ ਨਰਸਿੰਗ ਹੋਮ ਦੇ ਸਟਾਫ ਮੈਂਬਰ ਗਗਨ ਵਾਸੀ ਬਿਲਗਾ ਦਾ ਮੋਟਰਸਾਈਕਲ ਚੋਰੀ ਹੋ ਗਿਆ। ਗਗਨ ਨੇ ਦੱਸਿਆ ਕਿ ਉਹ ਰੋਜ਼ ਦੀ ਤਰ੍ਹਾਂ ਰਾਤ ਨੂੰ ਡਿਊਟੀ ਤੇ ਆਇਆ ਅਤੇ ਡਿਊਟੀ ਖਤਮ ਹੋਣ ਤੇ ਜਦੋਂ ਉਹ ਘਰ ਜਾਣ ਲਈ ਬਾਹਰ ਨਿਕਲਿਆ ਤਾਂ ਉਹਨਾਂ ਦਾ ਬਲੈਕ ਸਪਲੈਂਡਰ ਮੋਟਰਸਾਈਕਲ PB 08 ADU 4468 ਗਾਇਬ ਸੀ। ਉਹਨਾਂ ਨੇ ਤੁਰੰਤ ਇਸ ਦੀ ਸੂਚਨਾ ਡਾਕਟਰ ਸਤੀਸ਼ ਅਰੋੜਾ ਨੂੰ ਦਿੱਤੀ। ਹਸਪਤਾਲ ਦੇ ਕੈਮਰਿਆਂ ਦੀ ਜਾਂਚ ਕਰਨ ਤੇ ਪਤਾ ਲੱਗਾ ਕਿ ਰਾਤ 1:04 ਵਜੇ ਦੇ ਕਰੀਬ ਇੱਕ ਵਿਅਕਤੀ ਮੋਟਰਸਾਈਕਲ ਦੇ ਆਲੇ-ਦੁਆਲੇ ਘੁੰਮ ਰਿਹਾ ਸੀ। ਕੁਝ ਮਿੰਟਾਂ ਬਾਅਦ ਉਸਨੇ ਮਾਸਟਰ ਚਾਬੀ ਨਾਲ ਮੋਟਰਸਾਈਕਲ ਚੋਰੀ ਕਰ ਲਿਆ। ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ ਅਤੇ ਪੁਲਿਸ ਵੱਲੋਂ ਅਗਲੀ ਕਾਰਵਾਈ ਜਾਰੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਸਰ, ਮੇਰਾ ਨਾਮ ਗੁਰਵਿੰਦਰ ਸਿੰਘ ਆ।
ਜੀ।
ਤੇ ਮੈਂ ਰਾਤੀ ਕੰਮ ਤੇ ਆਇਆ, ਜਦੋਂ ਬਾਹਰ ਬਾਈਕ ਖੜੀ ਕੀਤੀ ਸੀਗੀ।
ਠੀਕ ਹੈ।
ਤੇ ਜਦੋਂ ਸਵੇਰੇ ਘਰ ਆਪਣੇ ਕੰਮ ਤੇ ਜਾਂ ਘਰੋਂ ਘਰੇ ਜਾਣ ਲੱਗਾ ਸੀਗਾ, ਉਦੋਂ ਨੇ ਮੇਰੀ ਬਾਈਕ ਬਾਹਰ ਹੈ ਨਹੀਂ ਸੀਗੀ।
ਹਾਂਜੀ।
ਫਿਰ ਮੈਂ ਕੈਮਰੇ ਕੁਮਰੇ ਚੈੱਕ ਕਰਵਾਈ, ਫਿਰ 1:04 ਦਾ ਟਾਈਮ ਆਇਆ, ਬੰਦਾ ਉਦੋਂ ਲੈ ਗਿਆ ਬਾਈਕ।
ਤੁਸੀਂ ਕਿੱਥੇ ਕੰਮ ਕਰਦੇ ਹੋ?
ਮੈਂ ਇੱਥੇ ਅਰੋੜਾ ਹਸਪੀਟਲ ਫਾਰਮੇਸੀ ਤੇ ਕੰਮ ਕਰਦਾ।
ਅਰੋੜਾ ਹਸਪੀਟਲ।
ਹਾਂਜੀ।
ਤੁਸੀਂ ਕੀ ਕੰਮ ਕਰਦੇ ਹੋ?
ਇੱਥੇ ਫਾਰਮੇਸੀ ਦੇ ਵੀ ਕੰਮ ਕਰਦਾ ਜੀ।
ਫਾਰਮੇਸੀ ਦਾ। ਕਿੰਨੇ ਵਜੇ ਨਾਲ ਮੋਟਰਸਾਈਕਲ ਚੁੱਕ ਹੋਇਆ?
1:04 ਦਾ ਟਾਈਮ ਸੀ।
ਸੀਸੀਟੀਵੀ ਕੈਮਰੇ 'ਚ ਆਉਂਦਾ?
ਹਾਂਜੀ, ਬੰਦੇ ਦੀ ਫੋਟੋ ਨਹੀਂ ਚੰਗੀ ਤਰ੍ਹਾਂ ਆਉਂਦੀ, ਉਦਾਂ ਆਉਂਦਾ ਆ।
ਆ ਰਿਹਾ, ਲੈ ਕੇ ਜਾਂਦਾ ਹੈ ਨਾ?
ਹਾਂਜੀ, ਹਾਂਜੀ।
ਕੀ ਨੰਬਰ ਹੈ ਮੋਟਰਸਾਈਕਲ ਦਾ ਤੁਹਾਡੇ ਦਾ?
PB 08 EU 4468।
ਕੀ ਥਾਣੇ ਦਰਖਾਸਤ ਵਗੈਰਾ ਦਿੱਤੀ?
ਹਾਂਜੀ, ਦੇ ਦਿੱਤੀ।
ਕੀ ਮੰਗ ਕਰਦੇ ਹੋ?
ਮੰਗ ਕੁਛ ਵੀ ਨਹੀਂ, ਉਹ ਕਹਿੰਦੇ ਬਸ ਅਸੀਂ ਪਤਾ ਕਰਦੇ ਹਾਂ। ਹਾਂਜੀ।
ਮੈਂ ਡਾਕਟਰ ਸਤੀਸ਼ ਅਰੋੜਾ, ਅਰੋੜਾ ਨਰਸਿੰਗ ਹੋਮ ਦਾ ਪ੍ਰੋਪਰਾਈਟਰ। ਸਾਡੇ ਜਿਹੜਾ ਆਪਣਾ ਡਰੱਗ ਸਟੋਰ ਲੜਕੇ ਹੈਗਾ ਗਗਨ, ਨਾਈਟ ਡਿਊਟੀ ਤੇ, ਉਹਦਾ ਮੋਟਰਸਾਈਕਲ ਬਾਹਰ ਪਿਆ ਸੀਗਾ। 12:45 ਵਜੇ ਉਹਦਾ ਮੋਟਰਸਾਈਕਲ ਉੱਥੋਂ ਚਲਾ ਗਿਆ, ਪਤਾ ਸੁਬਾਹ ਲੱਗਿਆ।
ਠੀਕ ਹੈ ਜੀ।
ਫਿਰ ਸੀਸੀਟੀਵੀ ਕੈਮਰੇ 'ਚ ਦੇਖਿਆ, ਬੰਦਾ ਆਰਾਮ ਨਾਲ ਆ ਕੇ ਚਾਬੀ ਲਾ ਕੇ ਮੋਟਰਸਾਈਕਲ ਲੈ ਕੇ ਜਾਂਦਾ ਪਿਆ ਹੈ, ਨਾ ਕਿ ਮੂੰਹ ਤੇ ਕੱਪੜਾ ਬਣਿਆ ਹੋਇਆ, ਮੂੰਹ ਤੇ ਸਾਫ਼ ਨਜ਼ਰ ਆਉਂਦਾ ਪਿਆ ਮੂੰਹ ਵੀ।
ਹਾਂ, ਮੂੰਹ ਢਕਿਆ ਨਹੀਂ ਨਾ।
ਹਾਂਜੀ, ਸਾਨੂੰ ਦਰਖਾਸਤ ਹੈਗੀ ਹੈ ਸਾਰੇ ਪ੍ਰਸ਼ਾਸਨ ਤੇ ਵੀ ਉਹਨਾਂ ਨੂੰ ਅਰੈਸਟ ਕਰਨ, ਹੈ ਨਾ।
ਕੀ ਪਹਿਲੇ ਵੀ ਮੋਟਰਸਾਈਕਲ ਚੋਰੀ ਹੋਇਆ?
ਹਾਂ, ਇੱਕ ਸਾਡਾ 2 ਸਾਲ ਪਹਿਲਾਂ ਵੀ ਡੇ ਟਾਈਮ ਤੇ ਅਰਾਊਂਡ 2:30 ਵਜੇ ਮੋਟਰਸਾਈਕਲ ਬਾਹਰੋਂ ਲੈ ਕੇ ਗਿਆ ਹੈ ਤੇ ਮੰਦਰ ਅੱਗੇ ਖੜਾ ਸੀਗਾ।
ਉਹ ਆਪਣਾ ਸਟਾਫ ਸੀਗਾ ਦਲਜੀਤ ਹੁੰਦਾ।
ਕੀ ਤੁਸੀਂ ਦਰਖਾਸਤ ਵਗੈਰਾ ਦੇ
ਉਦੋਂ ਦਿੱਤੀਆਂ ਸੀਗੀਆਂ, ਨਹੀਂ ਕੋਈ ਹੁਣ ਦਿੱਤੀ ਅੱਜ।
ਹੁਣ?
ਹਾਂ, ਅੱਜ ਦੇ ਦਿੱਤੀ।
ਦਰਖਾਸਤ ਦੇ ਦਿੱਤੀ ਹੈ। ਕੀ ਮੰਗ ਕਰਦੇ ਜਿਹੜੀਆਂ ਇਦਾਂ ਵਾਰਦਾਤਾਂ ਹੋ ਰਹੀਆਂ ਲੁੱਟਾਂ
ਔਰ ਰੁਕੇ ਜਾਣ ਨਾ, ਅਸੀਂ ਤਾਂ ਚਲੋ ਪੰਜਾਬ ਹੀ ਦਿੱਤਾ ਉੱਥੇ, ਬਾਕੀ ਕੀ ਪੰਜਾਬ ਨਹੀਂ ਸਕਦੇ ਕਿ ਕਿਵੇਂ ਕਰਾਂ।
ਹਾਂ, ਮੈਂ ਦੇਖਿਆ ਜਿੱਦਾਂ ਬਾਹਰ ਤੁਹਾਡੇ ਪੇਸ਼ੈਂਟ ਵੀ ਆ ਰਹੇ ਆ, ਉਹਨਾਂ ਦੇ ਵੀ ਬਾਈਕਾਂ ਖੜੀਆਂ ਹੁੰਦੀਆਂ, ਖਤਰੇ ਜਾਂ
ਬਾਈ ਪਏ ਜਾਂਦੇ ਆ ਜੀ। ਰਾਤੀ ਵੀ ਖੜੇ ਹੁੰਦੇ, ਰਾਤੀ ਹੋ ਜਾਂ ਪੇਸ਼ੈਂਟ ਕਹਿੰਦੇ ਅਸੀਂ ਅੰਦਰ ਰੱਖ ਦਈਏ, ਅੰਦਰ ਕਿਤੇ ਜਗ੍ਹਾ ਹੈਗੀ ਹੈ, ਬਾਹਰ ਰੱਖੋ, ਤੁਹਾਡੀ ਆਪਦੀ ਮਰਜ਼ੀ ਤੇ ਹੈ।
ਆਪਦੀ ਰਿਸਕ ਤੇ, ਆਪ ਦੀ ਰਿਸਕ ਤੇ ਖੜਾ।
ਆਪਦੀ ਜ਼ਿੰਮੇਵਾਰੀ ਤੇ ਹੈ। ਹਾਂਜੀ ਹਾਂਜੀ।
ਆ ਰੀਸੈਂਟਲੀ 5 ਮਿੰਟ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਆ।
ਠੀਕ ਹੈ ਜੀ।
ਅਸੀਂ ਇਹਨੂੰ ਜਲਦੀ ਸੀਸੀਟੀਵੀ ਕੈਮਰੇ ਤੇ ਟ੍ਰੇਸ ਕਰ ਲਵਾਂਗੇ।
ਓਕੇ, ਕੀ ਲੱਗਦਾ ਅਣਪਛਾਤਾ ਵਿਅਕਤੀ, ਉਹਨੇ ਮੂੰਹ ਨਹੀਂ ਬੰਨਿਆ ਵੈਸੇ ਹੀ ਆ ਉਹ?
ਆ ਅਸੀਂ ਹੁਣ ਚੈੱਕ ਕੀਤਾ ਆ।
ਹਾਂ।
ਅੱਗੇ ਇਹਨੂੰ ਅਸੀਂ ਸਾਰੇ ਕੈਮਰੇ ਚੈੱਕ ਕਰਕੇ ਜਲਦੀ ਫੜ ਲਾਂਗੇ, ਕਿਉਂਕਿ ਪਹਿਲੇ ਵੀ ਤੁਸੀਂ ਦੇਖਿਆ ਹੀ ਆ ਕਿ ਆਪਾਂ ਕਿੰਨਾ ਵੱਡੇ ਗੈਂਗ ਫੜੇ ਆ, ਉਹਨਾਂ ਕੋਲੋਂ ਕਾਫੀ ਮੋਟਰਸਾਈਕਲ ਰਿਕਵਰ ਹੋਏ ਆ।
ਹਾਂਜੀ। ਹਾਂਜੀ।
ਇਹਨੂੰ ਵੀ ਅਸੀਂ ਜਲਦੀ ਫੜ ਲਾਂਗੇ। ਉਹ ਤਾਂ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਤਾਂ ਹੋਏਗੀ ਅਵਸ਼।
ਹਮ।